ਅੱਜ ਸਾਡਾ ਦੁਸ਼ਮਣ ਕੋਈ ਕੋਈ ਆਪਾਂ ਕਹਿ ਦਈਏ ਕੋਈ ਬਾਹਰਲਾ ਦੇਸ਼ ਜਾਂ ਸਾਡਾ ਕੋਈ ਗੁਆਂਢੀ ਦੇਸ਼ ਨਹੀਂ ਹੈਗਾ। ਸਾਡਾ ਦੁਸ਼ਮਣ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਵੱਧ ਨਸ਼ਾ ਹੀ ਹੈ। ਜਿੰਨੇ ਵੀ ਤੁਸੀਂ ਦੇਖਦੇ ਹੋ ਕ੍ਰਾਈਮ ਹੁੰਦੇ ਆ, ਉਹ ਨਸ਼ੇ ਕਰਕੇ ਹੀ ਹੁੰਦੇ ਆ। ਸੋ ਸਾਨੂੰ ਬਹੁਤ ਜ਼ਰੂਰਤ ਹੈ ਕਿ ਅਸੀਂ ਪੰਜਾਬ ਦੇ ਨੌਜਵਾਨ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢੀਏ। ਅਸੀਂ ਅੱਜ ਬਹੁਤ ਈਜ਼ੀਲੀ ਕਹਿ ਦਿੰਦੇ ਆ ਕਿ ਯਾਰ ਪ੍ਰਵਾਸੀ ਆ ਗਏ, ਪ੍ਰਵਾਸੀ ਆ ਗਏ। ਜਦੋਂ ਅਸੀਂ ਬਾਹਰ ਜਾਂਦੇ ਹਾਂ, ਅਸੀਂ ਵੀ ਤਾਂ ਪ੍ਰਵਾਸੀ ਹੁੰਦੇ ਆ। ਸੋ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੇ ਸਾਡੇ ਕੰਮ ਤੇ ਕਬਜ਼ਾ ਕਰ ਲਿਆ। ਅਸੀਂ ਵੀ ਜਾ ਕੇ ਫਿਰ ਇੱਧਰੋਂ ਜਦੋਂ ਜਾਂਦੇ ਆ ਉਧਰ, ਜਿੰਨੀਆਂ ਵੀ ਸਾਡੀਆਂ ਫਿਲਮਾਂ ਅਸੀਂ ਅੱਗੇ ਟ੍ਰੇਲਰ ਲਾਂਚ ਕਰਦੇ ਹਾਂ, ਅਸੀਂ ਇੱਕ ਥੀਏਟਰ ਹਾਲ ਬੁੱਕ ਕਰਾਈਦਾ, ਉੱਥੇ ਚੰਡੀਗੜ੍ਹ ਦੀ ਪ੍ਰੈਸ ਬੁਲਾਉਂਦੇ ਆ ਤੇ ਸਾਡੀ ਸਟਾਰ ਕਾਸਟ ਹੁੰਦੀ ਆ ਤੇ ਉੱਥੇ ਅਸੀਂ ਟ੍ਰੇਲਰ ਲਾਂਚ ਕਰਦੇ ਆ। ਪਰ ਸਾਨੂੰ ਲੱਗਿਆ ਕਿ ਅਸੀਂ ਕਿਉਂ ਨਾ ਬੱਚਿਆਂ ਦੇ ਵਿੱਚ ਜਾ ਕੇ, ਕਿਉਂਕਿ ਬੱਚਿਆਂ ਦਾ ਬਹੁਤ ਅਹਿਮ ਪਾਰਟ ਹੈ ਇਸ ਫਿਲਮ ਦੇ ਵਿੱਚ ਔਰ ਟੀਚਰਸ ਦਾ ਬਹੁਤ ਅਹਿਮ ਪਾਰਟ ਹੈ, ਔਰ ਜ਼ਿਆਦਾਤਰ ਫਿਲਮ ਦੀ ਜਿਹੜੀ ਅਸੀਂ ਸ਼ੂਟਿੰਗ ਕੀਤੀ ਹੈ, ਉਹ ਸਕੂਲ ਦੇ ਵਿੱਚ ਕੀਤੀ ਹੈ। ਔਰ ਇੱਕ ਜਿਹੜੀ ਬੌਂਡਿੰਗ ਹੁੰਦੀ ਹੈ ਟੀਚਰਸ ਦੀ ਆਪਣੇ ਬੱਚਿਆਂ ਨਾਲ, ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਬੱਚੇ ਆਪਣੇ ਘਰ ਤੋਂ ਨਿਕਲ ਜਾਂਦੇ ਨੇ ਤਾਂ ਫਿਰ ਅ, ਜਦੋਂ ਸਕੂਲ ਆ ਜਾਂਦੇ ਨੇ ਤਾਂ ਫਿਰ ਜਿਹੜੀ ਪੇਰੈਂਟਸ ਦੀ ਭੂਮਿਕਾ ਹੈ, ਮੈਨੂੰ ਲੱਗਦਾ ਉਹ ਟੀਚਰ ਅਦਾ ਕਰਦੇ ਆ ਉਹ। ਸੋ ਪੇਰੈਂਟਸ ਤੋਂ ਵੀ ਵੱਧ ਕੇ ਅਦਾ ਕਰਦੇ ਆ, ਕਿਉਂਕਿ ਸਾਨੂੰ ਦੁਨੀਆ ਬਾਰੇ, ਅ, ਪੂਰੀ ਦੁਨੀਆ ਦੀ ਨੌਲੇਜ ਸਾਨੂੰ ਟੀਚਰਸ ਤੋਂ ਮਿਲਦੀ ਹੈ। ਘਰ ਦੇ ਪੇਰੈਂਟਸ ਸਾਨੂੰ ਬੇਸਿਕ ਨੌਲੇਜ ਦਿੰਦੇ ਨੇ, ਬਾਕੀ ਅਸੀਂ ਅੱਗੇ ਵਧਣਾ, ਜ਼ਿੰਦਗੀ 'ਚ ਕੁਝ ਬਣਨਾ, ਉਹਦੇ ਵਿੱਚ ਟੀਚਰਸ ਦਾ ਬਹੁਤ ਅਹਿਮ ਯੋਗਦਾਨ ਹੁੰਦਾ। ਸੋ ਇਸ ਕਰਕੇ ਸਾਨੂੰ ਲੱਗਿਆ ਕਿ ਅਸੀਂ ਕਿਉਂ ਨਾ ਸਕੂਲ ਤੋਂ ਸ਼ੁਰੂਆਤ ਕਰੀਏ, ਬੱਚਿਆਂ ਤੋਂ ਸ਼ੁਰੂਆਤ ਕਰੀਏ। ਔਰ ਜੋ ਆ ਐਨਰਜੀ ਬੱਚਿਆਂ ਤੋਂ ਮਿਲੀ ਹੈ, ਮੈਨੂੰ ਲੱਗਦਾ ਕਿ ਇਹੋ ਜਿਹੀ ਐਨਰਜੀ, ਜਿਵੇਂ ਤਨਵੀਰ ਨੇ ਕਿਹਾ, ਮੈਂ ਪਹਿਲਾਂ ਕਦੇ ਕਿਤੇ ਨਹੀਂ ਵੇਖੀ। ਸੋ ਇੱਕ ਵਾਰ ਫੇਰ ਆਪਣੇ ਲਈ ਤਾੜੀ, ਇੱਕ ਵਾਰ ਦੱਸ ਦਿਓ ਵੀ ਅਸੀਂ ਤੁਹਾਡੇ ਸਕੂਲ 'ਚ ਆਏ ਆ। ਯੈਸ, ਇਸ ਕਰਕੇ ਅਸੀਂ ਆਏ ਹਾਂ ਜੀ। ਆਹ ਦੱਸਤਾ ਇਹਨਾਂ ਨੇ।
ਬਿਲਕੁਲ।
Thank you, thank you very much.
Thank you so much.
ਤੇ ਲਓ ਜੀ।
Alright, Deedar ji, next question is for you.
ਜੀ।
Instagram ਤੇ ਤਾਂ ਅਸੀਂ ਤੁਹਾਨੂੰ ਦੇਖਦੇ ਹੀ ਰਹਿੰਦੇ ਹਾਂ, you are a viral sensation. So ਆਹ ਵਾਲੀ ਮੂਵੀ ਦੇ ਵਿੱਚ ਆਏ ਡਿਫਰੈਂਟ ਕੈਰੈਕਟਰ ਦੇ ਵਿੱਚ, ਕਾਮੇਡੀ ਮੂਵੀਜ਼ 'ਚ ਜ਼ਿਆਦਾਤਰ ਦਿਖਦੇ ਹੋ। So why did you choose that film ਔਰ ਕੀ ਕੁਝ ਨਵਾਂ ਲੈ ਕੇ ਆ ਰਹੇ ਹੋ? What is the concept that you are touching on?
ਬਸ ਨਵਾਂ ਇਹੋ ਹੀ ਆ ਵੀ ਭਾਜੀ ਹੋਣੀ ਮਾਰ ਕੁੱਟ ਕਰਦੇ ਆ ਤੇ ਮੈਂ ਥੋੜਾ ਜਿਹਾ ਹਾਸੇ ਮਜ਼ਾਕ ਦੀਆਂ ਗੱਲਾਂ ਕਰੂੰਗਾ ਤੇ ਉਹ ਥੋੜਾ ਬੈਲੈਂਸ ਹੋ ਜਾਊਗਾ।
ਬੈਲੈਂਸ ਕਰੂਗਾ।
ਕਿਉਂਕਿ ਮਾਰ ਕਟਾਈ ਭਾਜੀ ਕਿਉਂਕਿ ਐਕਸ਼ਨ ਕਰਦੇ ਆ ਸਾਰੀਆਂ ਫਿਲਮਾਂ 'ਚ, ਸੋ ਤਾਂ ਕਰਕੇ ਇਹ ਅ, ਭਾਜੀ ਦੀ ਬਦੌਲਤ ਹੀ ਇਹ ਮੈਂ ਫਿਲਮ ਕੀਤੀ ਆ। ਸੋ ਅ, ਬਹੁਤ ਕਾਮਿਕ ਕਿਰਦਾਰ ਆ ਮੇਰਾ, ਜਿੱਦਾਂ ਦੇ ਦੂਜੀਆਂ ਫਿਲਮਾਂ 'ਚ ਕਾਮਿਕ ਕਿਰਦਾਰ ਹੁੰਦੇ ਆ, ਉਦਾਂ ਦਾ ਹੀ ਕਿਰਦਾਰ ਆ। ਸੋ ਬੱਚਿਆਂ ਨੂੰ ਇਹ ਜ਼ਰੂਰ ਫਿਲਮ ਵੇਖਣੀ ਚਾਹੀਦੀ, ਕਿਉਂਕਿ ਮੈਂ ਛੱਬੀ ਸਾਲ ਦਾ ਹੋ ਗਿਆ ਸੀਗਾ ਤੇ ਮੈਨੂੰ ਜਦੋਂ ਪਤਾ ਲੱਗਾ ਕਿ ਮੈਂ ਐਕਟਰ ਬਣਨਾ, ਕਿਉਂਕਿ ਮੇਰੇ ਅੰਦਰ ਹੀ ਐਕਟਰ ਸੀਗਾ, ਦੱਸ ਨਹੀਂ ਪਾਉਂਦਾ ਕਿਸੇ ਨੂੰ। ਸੋ ਇਦਾਂ ਜਦੋਂ ਸਟਾਰ ਕਾਸਟਿੰਗ ਅੱਜ ਇਹਨਾਂ ਦੇ ਵਿੱਚ ਮੰਨ ਲਓ ਆਏ ਹਨ, ਸੋ ਬੱਚਿਆਂ ਦਾ ਹੌਸਲਾ ਬਹੁਤ ਵੱਧਦਾ, ਕਿਉਂਕਿ ਛੋਟੇ ਛੋਟੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਅਹ, ਵੱਡੇ ਕਿਰਦਾਰ ਨੇ ਇਹਨਾਂ ਦੇ ਫਿਲਮ ਦੇ ਵਿੱਚ ਬੱਚਿਆਂ ਦੇ। ਸੋ ਜਦੋਂ ਬੱਚੇ ਜਾ ਕੇ ਵੇਂਹਦੇ ਆ ਤੇ ਉਹ ਮੈਨੂੰ ਲੱਗਦਾ ਵੀ ਕੌਨਫੀਡੈਂਸ ਬਿਲਡ ਹੁੰਦਾ ਆ ਵੀ ਸਾਨੂੰ ਬਹੁਤ ਸਾਰੇ ਬੱਚਿਆਂ ਦੇ ਅੰਦਰ ਕਈ ਵਾਰ, ਅੱਜ ਕੱਲ੍ਹ ਤੇ ਵੈਸੇ ਬਹੁਤ ਐਡਵਾਂਸ ਹੋ ਗਿਆ ਜ਼ਮਾਨਾ, ਪਰ ਫਿਰ ਵੀ ਮੈਨੂੰ ਲੱਗਦਾ ਕਿ ਇਹ ਜ਼ਰੂਰ ਵੇਖਣੀ ਚਾਹੀਦੀ, ਕਿਉਂਕਿ ਬੱਚੇ ਵਿੱਚ ਹੈਗੇ ਆ, ਸਕੂਲ ਦੇ ਬੱਚੇ ਆ, ਸੋ ਸਾਰੇ ਬੱਚਿਆਂ ਨੂੰ ਵੇਖਣੀ ਚਾਹੀਦੀ। ਹੁਣ ਪਤਾ ਸਾਰਿਆਂ ਨੂੰ ਕਿੰਨੀ ਤਰੀਕ ਨੂੰ ਆਉਣੀ ਫਿਲਮ?
ਦੁਬਾਰਾ ਦੱਸਿਓ ਕਿੰਨੀ ਤਰੀਕ? Thank you so much, thank you so much.
Absolutely crazy energy. एक बार अपने लिए जोरदार तालियां बजाओ। All students, well done, good job, love the energy.
ਨੀਤ ਮਹਿਲ ਜੀ।
ਜੀ ਮੈਮ, ਨੀਤ ਮੈਮ, ਸੋ ਕਿੱਦਾਂ ਦਾ ਲੱਗਿਆ ਸਾਰੀ ਟੀਮ ਦੇ ਨਾਲ ਕੰਮ ਕਰਕੇ? ਔਰ ਜਦੋਂ ਬੱਚਿਆਂ ਨਾਲ ਕੰਮ ਕਰਨਾ ਹੁੰਦਾ, ਥੋੜਾ ਪੇਸ਼ੈਂਸ ਵੀ ਆਪਣੇ ਆਪ 'ਚ ਬੜਾ ਲਿਆਉਣਾ ਪੈਂਦਾ, ਬੱਚਿਆਂ ਦੇ ਨਾਲ ਬੱਚਾ ਵੀ ਬਣਨਾ ਪੈਂਦਾ। How was the experience?
ਸਤਿ ਸ਼੍ਰੀ ਅਕਾਲ, good evening, good afternoon, hello, कैसे हो आप सब? यार, थोड़ी एनर्जी दिखाओ, पता चले ना ਸਕੂਲ ਚ ਆਇਆ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਨੀਤ ਔਰ ਅ, ਮੈਂ ਇਸ ਮੂਵੀ ਦੇ ਵਿੱਚ ਅ, ਇੱਕ ਬਹੁਤ ਹੀ ਪਿਆਰਾ ਕੈਰੈਕਟਰ ਪਲੇ ਕਰ ਰਹੀ ਹਾਂ ਬਾਨੀ ਗਿੱਲ ਦਾ। ਸੋ ਮੈਂ ਇਹ ਮੂਵੀ ਕਿਉਂ ਚੂਜ਼ ਕੀਤੀ? Because ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਐਜ਼ ਐਨ ਐਕਟਰ ਤੁਸੀਂ ਹਮੇਸ਼ਾ you know ਤੁਹਾਨੂੰ ਇਹ ਹੁੰਦਾ ਕਿ ਕੋਈ ਕੈਰੈਕਟਰ ਇਦਾਂ ਦਾ ਪਲੇ ਕਰਨ ਚ ਮਿਲੇ ਜੋ ਤੁਹਾਡੇ ਕੰਫਰਟ ਜ਼ੋਨ ਤੋਂ ਬਾਹਰ ਹੋਵੇ, ਕਿਉਂਕਿ so for me it was something different which I wanted to play, and D S P Dev one was already a big hit. So uh, so ਇਹ ਮੇਰੇ ਲਈ ਇੱਕ ਪਰਕ ਸੀ ਕਿ ਆਲਰੇਡੀ ਵੱਡੀ ਹਿੱਟ ਫਿਲਮ ਦੇ ਵਿੱਚ ਅਗਰ ਮੈਂ ਕੰਮ ਕਰੂੰਗੀ, so then it's gonna be beneficial for me for sure. And ਬਾਕੀ ਪੂਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਤੁਹਾਨੂੰ ਇਹਦੇ ਵਿੱਚ ਕਾਮੇਡੀ ਮਿਲੇਗੀ, ਇਹਦੇ ਵਿੱਚ ਤੁਹਾਨੂੰ ਐਕਸ਼ਨ ਮਿਲੇਗਾ, so I think it's a full package ਔਰ ਪੂਰੀ ਫੈਮਿਲੀ ਮੂਵੀ ਹੈ। ਸੋ ਸਾਰੇ ਆਪਣੇ ਪੇਰੈਂਟਸ ਨਾਲ ਜਾ ਕੇ, ਆਪਣੀ ਫੈਮਿਲੀ ਨਾਲ ਜਾ ਕੇ ਮੂਵੀ ਦੇਖੋ। ਔਰ ਕਿਸ ਦਿਨ ਆ ਰਹੀ ਹੈ? ਤੇਰਾਂ ਫੈਬਰੂਅਰੀ ਨੂੰ।
ਮੈਂ ਅ, ਹਰ ਇੱਕ ਤੋਂ ਉਹਨਾਂ ਦਾ ਨਾਮ ਪੁੱਛਾਂਗੀ। ਫਿਰ ਟੈਲ your name and आपको मूवी में काम कर करके कैसा लगा?
ठीक ठाक।
अच्छा था, okay. What's your name?
Avika Khanna.
आपको कैसा लगा मूवी में काम करके?
बहुत ज़्यादा अच्छा।
बेस्ट चीज क्या लगी?
Fun, funny season.
Alright, what's your name?
Hinaya.
आपको कैसा लगा मूवी में काम करके?
बहुत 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 अच्छा।
बहुत मजा आया, चलो great. That side also. What's your name और मूवी में काम करके कैसा लगा?
बहुत अच्छा।
क्या नेम है आपका?
मानव आहूजा।
मानव, alright, please pass on the mic.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਆਲਰੇਡੀ ਟ੍ਰੇਨ ਹੋ ਰਹੀ ਹੈ ਫਿਊਚਰ ਵਾਸਤੇ।
ਮੇਰਾ ਨਾਮ ਥੀਸ਼ਾ ਸ਼ਰਮਾ ਹੈ। ਮੈਨੂੰ ਮੂਵੀ 'ਚ ਕੰਮ ਕਰਕੇ ਬਹੁਤ ਵਧੀਆ ਲੱਗਿਆ।
How cute. ਥੋੜਾ ਚੀਅਰ ਅਪ ਕਰਕੇ, ਸ਼ੋਰ ਮਚਾ ਕੇ एवरीवन।
मेरा नाम आरव है।
एंड कैसा लगा मूवी में एक्सपीरियंस?
बहुत अच्छा था एक्सपीरियंस।
तो बच्चों को क्या कहना चाहोगे अब?
ये बहुत अच्छी मूवी है और आप इसे प्लीज़ देखना।
Alright, alright, thank you. So ਇੱਕ ਵਾਰ ਸਾਰੀ ਸਟਾਰ ਕਾਸਟ ਵਾਸਤੇ, ਸਾਰੀ ਟੀਮ ਵਾਸਤੇ ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ everyone. And now I would like to pass on the mic to media for any questions.
ਮੇਰਾ ਸਵਾਲ ਇਹ ਹੈ ਕਿ ਸਰ, ਸਭ ਤੋਂ ਬਾਕਮਾਲ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਕੋਈ ਫਿਲਮ ਲੈ ਕੇ ਆਉਂਦੇ ਹੋ, ਉਹਦੇ ਵਿੱਚ ਇੱਕ ਚੰਗਾ ਮੈਸੇਜ ਜ਼ਰੂਰ ਹੁੰਦਾ ਹੈ। ਹਾਲਾਂਕਿ ਪੰਜਾਬੀ ਫਿਲਮਾਂ ਹੁਣ ਮੈਸੇਜ ਲੈ ਕੇ ਹੀ ਆਉਂਦੀਆਂ ਨੇ, ਪਰ ਤੁਸੀਂ ਇਸ ਚੀਜ਼ ਤੇ ਫੋਕਸ ਮੈਨੂੰ ਲੱਗਦਾ ਵੱਧ ਕਰਦੇ ਹੋ ਥੋੜਾ ਜਿਹਾ। ਅਸੀਂ ਤੁਹਾਡੀਆਂ ਕੁਝ ਫਿਲਮਾਂ ਦੇਖੀਆਂ, ਉਹਨਾਂ ਦੇ ਵਿੱਚ ਨਸ਼ੇ ਨੂੰ ਟਾਰਗੇਟ ਕੀਤਾ ਗਿਆ ਸੀਗਾ ਕਿ ਨਸ਼ਾ ਖਤਮ ਹੋਣਾ ਚਾਹੀਦਾ ਹੈ, ਇਸ ਇਸ ਤਰੀਕੇ ਦੇ ਨਾਲ ਨਸ਼ਾ ਹੈ ਜਿਹੜਾ ਉਹ ਵਿਕਦਾ ਪੰਜਾਬ ਦੇ ਵਿੱਚ, ਇਸ ਤਰੀਕੇ ਦੇ ਨਾਲ ਉਹ ਬੰਦ ਹੋ ਸਕਦਾ ਹੈ। ਤੁਹਾਨੂੰ ਕਿਉਂ ਜ਼ਰੂਰੀ ਲੱਗਦਾ ਕਿ ਇਸ ਟੌਪਿਕ ਤੇ ਬਾਰ-ਬਾਰ ਗੱਲ ਹੋਣੀ ਚਾਹੀਦੀ ਹੈ?
ਜਦੋਂ ਤੱਕ ਇਹ ਟੌਪਿਕ, ਜਦੋਂ ਤੱਕ ਨਸ਼ਾ ਪੰਜਾਬ 'ਚੋਂ ਬੰਦ ਨਹੀਂ ਹੋ ਜਾਂਦਾ, ਇਸ ਟੌਪਿਕ ਤੇ ਗੱਲ ਹੁੰਦੀ ਰਹਿਣੀ ਚਾਹੀਦੀ ਹੈ। ਅੱਜ ਸਾਡਾ ਦੁਸ਼ਮਣ ਕੋਈ ਕੋਈ ਆਪਾਂ ਕਹਿ ਦਈਏ ਕੋਈ ਬਾਹਰਲਾ ਦੇਸ਼ ਜਾਂ ਸਾਡਾ ਕੋਈ ਗੁਆਂਢੀ ਦੇਸ਼ ਨਹੀਂ ਹੈਗਾ। ਸਾਡਾ ਦੁਸ਼ਮਣ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਵੱਧ ਨਸ਼ਾ ਹੀ ਹੈ। ਜਿੰਨੇ ਵੀ ਤੁਸੀਂ ਦੇਖਦੇ ਹੋ ਕ੍ਰਾਈਮ ਹੁੰਦੇ ਆ, ਉਹ ਨਸ਼ੇ ਕਰਕੇ ਹੀ ਹੁੰਦੇ ਆ। ਜੋ ਆਪਾਂ ਦੇਖ ਰਹੇ ਹਾਂ ਆਲੇ ਦੁਆਲੇ ਸਮਾਜ ਦੇ ਵਿੱਚ ਅੱਜ ਕੁਰੀਤੀਆਂ ਫੈਲ ਰਹੀਆਂ ਨੇ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਨੂੰ ਲੱਗਦਾ ਕਿ ਪੰਜਾਬ ਇਸ ਦੀ ਚਪੇਟ 'ਚ ਆਇਆ ਹੋਇਆ ਹੈ। ਸੋ ਸਾਨੂੰ ਬਹੁਤ ਜ਼ਰੂਰਤ ਹੈ ਕਿ ਅਸੀਂ ਪੰਜਾਬ ਦੇ ਨੌਜਵਾਨ ਨੂੰ ਇਸ ਨਸ਼ੇ ਦੀ ਦਲਦਲ 'ਚੋਂ ਕੱਢੀਏ। ਉਹਦਾ ਸਭ ਤੋਂ ਵੱਡਾ ਰੀਜ਼ਨ ਵੀਰੇ ਇਹ ਹੈ, ਕਿਸੇ ਟਾਈਮ ਜਦੋਂ ਸਾਡੀਆਂ ਨੈਸ਼ਨਲ ਗੇਮਸ ਹੁੰਦੀਆਂ ਸੀ, ਅਸੀਂ ਜਦੋਂ ਸੂਚੀ ਆਉਂਦੀ ਹੁੰਦੀ ਸੀ ਤਾਂ ਓਵਰਆਲ ਟਰੋਫੀ ਜਿਹੜੀ ਹੁੰਦੀ ਸੀ ਉਹ ਪੰਜਾਬ ਨੂੰ ਮਿਲਦੀ ਸੀ। ਅੱਜ ਪੰਜਾਬ ਪਛੜ ਕੇ ਮੈਨੂੰ ਲੱਗਦਾ ਸਪੋਰਟਸ ਦੇ ਵਿੱਚ ਕਿਤੇ ਦਿਖਾਈ ਨਹੀਂ ਦਿੰਦਾ। ਉਹਦਾ ਕਾਰਨ ਇਹੀ ਆ ਕਿ ਨੌਜਵਾਨ ਜਿਹੜੇ ਨੇ ਉਹ ਨਸ਼ੇ ਦੀ ਦਲਦਲ 'ਚ ਫਸ ਜਾਂਦੇ ਆ, ਫਿਰ ਉਹ ਖੇਡਾਂ ਵੱਲੋਂ, ਪੜ੍ਹਾਈ ਵੱਲੋਂ ਜਾਂ ਆਪਣੇ ਜਿਹੜੇ ਜ਼ਿੰਦਗੀ ਦੇ ਏਮ ਨੇ ਜੋ ਉਹਨਾਂ ਨੇ ਬਣਨਾ, ਉਹ ਤੋਂ ਭਟਕ ਜਾਂਦੇ ਆ। ਸੋ ਅਸੀਂ ਜੋ ਇਹ ਮੈਸੇਜ ਹੈ ਉਹ ਬੱਚਿਆਂ ਰਾਹੀਂ ਛੋਟਾ ਛੋਟਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਫਿਲਮ 'ਚੋਂ। ਔਰ ਆਲਵੇਜ਼ ਮੈਂ ਹਮੇਸ਼ਾ ਖੁਦ ਮੈਂ ਸਪੋਰਟਸਮੈਨ ਰਿਹਾ, ਮੈਨੂੰ ਲੱਗਦਾ ਕਿ ਸਾਨੂੰ ਜੇ ਅਸੀਂ ਸਮਾਜ ਦੇ ਇੱਕ ਜ਼ਿੰਮੇਵਾਰ ਨਾਗਰਿਕ ਹਾਂ ਜਾਂ ਸਾਡੇ ਤੇ ਜ਼ਿੰਮੇਵਾਰੀ ਪਈ ਹੈ ਕਿ ਜੇ ਸਿਨੇਮੇ ਦੇ ਵਿੱਚ ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਮੈਨੂੰ ਨੌਜਵਾਨ ਅੱਜ ਫੋਲੋ ਕਰਦੇ ਨੇ, ਤਾਂ ਇੱਕ ਜ਼ਿੰਮੇਵਾਰ ਐਕਟਰ ਹੋਣ ਦੇ ਨਾਤੇ ਮੈਨੂੰ ਲੱਗਦਾ ਕਿ ਮੈਨੂੰ ਇਹ ਮੈਸੇਜ ਬਾਰ-ਬਾਰ ਦਿੰਦੇ ਰਹਿਣਾ ਚਾਹੀਦਾ ਔਰ ਉਹੋ ਜਿਹੀਆਂ ਫਿਲਮਾਂ ਕਰਨੀਆਂ ਚਾਹੀਦੀਆਂ ਨੇ ਜਿਹੜੀਆਂ ਸਮਾਜ ਦੇ ਵਿੱਚ ਹੋ ਰਹੀਆਂ ਕੁਰੀਤੀਆਂ ਦੇ ਖਿਲਾਫ ਕੋਈ ਨਾ ਕੋਈ ਸੁਨੇਹਾ ਜ਼ਰੂਰ ਦੇਣ।
ਮੇਰਾ ਇੱਕ ਸਵਾਲ ਹੈ ਤੁਹਾਡੇ ਤੋਂ ਹੀ। ਸੋਸ਼ਲ ਮੀਡੀਆ ਤੇ ਇੱਕ ਗੱਲ ਕਾਫੀ ਚਰਚਾ ਦੇ ਵਿੱਚ ਹੈ ਇਸ ਵਕਤ। ਉਹ ਗੱਲ ਇਹ ਹੈ ਕਿ ਜੇਕਰ ਕੋਈ ਫਿਲਮ ਮੇਕਰ, ਪ੍ਰੋਡਿਊਸਰ ਫਿਲਮ ਦੇ ਉੱਤੇ ਪੈਸੇ ਲਾਉਣਾ ਚਾਹੁੰਦਾ ਹੈ, ਤਾਂ ਉਸ ਤੋਂ ਪਹਿਲਾਂ ਉਸ ਮੇਕਰ ਨੂੰ ਫਿਲਮ ਬਾਰੇ ਖੁਦ ਨੌਲੇਜ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹ ਪਹਿਲਾਂ ਮੇਕਰ ਖੁਦ ਫਿਲਮ ਬਣਾਉਣੀ ਸਿੱਖੇ ਤੇ ਫਿਰ ਪੈਸੇ ਇਨਵੈਸਟ ਕਰੇ। ਤੁਸੀਂ ਸਹਿਮਤ ਹੋ ਇਸ ਗੱਲ ਦੇ ਨਾਲ?
ਦੇਖ ਵੀਰੇ, ਮੈਂ ਇਹ ਕਹਿਣਾ ਕਿ ਹਾਂ, ਪ੍ਰੋਡਿਊਸਰ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੋਣੀ ਚਾਹੀਦੀ ਹੈ ਕਿ ਫਿਲਮ ਦੇ ਵਿੱਚ ਕਿਹੜੀ ਚੀਜ਼ ਕਿਵੇਂ ਆਉਂਦੀ ਹੈ, ਕਿਵੇਂ ਮਿਲਦੀ ਹੈ। ਤਜਰਬਾ ਹੋਣਾ ਬਹੁਤ ਜ਼ਰੂਰੀ ਹੈ, ਹਨਾ? ਬਾਕੀ ਪ੍ਰੋਡਿਊਸਰ ਦੀ ਜੌਬ ਹੁੰਦੀ ਹੈ, ਦੇਖੋ ਇਨਵੈਸਟਮੈਂਟ ਕਰਨ ਦੀ, ਇਨਵੈਸਟ ਕਰਦਾ ਡਾਇਰੈਕਟਰ ਹੁੰਦਾ, ਡਾਇਰੈਕਟਰ ਦਾ ਕੰਮ ਹੁੰਦਾ ਫਿਲਮ ਨੂੰ ਚੰਗੇ ਤਰੀਕੇ ਨਾਲ ਬਣਾਉਣਾ, ਮਿਹਨਤ ਹੋਣੀ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਦਾ ਕਿ ਯਾਰ ਹਾਂ, ਇਹ ਜ਼ਰੂਰੀ ਹੈ ਕਿ ਯਾਰ ਤੁਹਾਨੂੰ ਫਿਲਮ ਮੇਕਿੰਗ ਦੀ, ਹਰ ਇੱਕ ਚੀਜ਼ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਤਾਂ ਕਿ ਫਿਲਮ ਹੈ ਜਿਹੜੀ ਉਹ ਵਧੀਆ ਬਣ ਸਕੇ। ਮੇਰੇ ਨਾ ਬਹੁਤ ਜ਼ਿਹਨ ਦੇ ਵਿੱਚ ਇੱਕ ਫਿਲਮ ਹੈ, ਮੈਂ ਬਹੁਤ ਸਾਰੇ ਲੋਕਾਂ ਨੂੰ ਕਹਿ ਚੁੱਕਾ, ਪ੍ਰੋਡਿਊਸਰਸ ਨੂੰ ਕਹਿ ਚੁੱਕਾ ਕਿ ਸਾਨੂੰ ਇਸ ਮੁੱਦੇ ਤੇ ਫਿਲਮ ਕਰਨੀ ਚਾਹੀਦੀ ਹੈ ਕਿ ਸਾਡੇ ਲਈ ਸਿਰਫ ਆਈਲੈਟਸ ਕਰਕੇ ਬਾਹਰ ਜਾਣਾ ਜ਼ਰੂਰੀ ਨਹੀਂ ਹੈ, ਸਾਨੂੰ ਯੂਨੀਵਰਸਿਟੀ ਤੱਕ ਪੜ੍ਹਾਈ ਕਰਨੀ ਚਾਹੀਦੀ ਹੈ। ਔਰ ਅਸੀਂ ਅੱਜ ਬਹੁਤ ਈਜ਼ੀਲੀ ਕਹਿ ਦਿੰਦੇ ਹਾਂ ਕਿ ਯਾਰ ਪ੍ਰਵਾਸੀ ਆ ਗਏ, ਪ੍ਰਵਾਸੀ ਆ ਗਏ। ਜਦੋਂ ਅਸੀਂ ਬਾਹਰ ਜਾਂਦੇ ਹਾਂ, ਅਸੀਂ ਵੀ ਤਾਂ ਪ੍ਰਵਾਸੀ ਹੁੰਦੇ ਹਾਂ। ਸੋ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੇ ਸਾਡੇ ਕੰਮ ਤੇ ਕਬਜ਼ਾ ਕਰ ਲਿਆ। ਅਸੀਂ ਵੀ ਜਾ ਕੇ ਇੱਧਰੋਂ ਜਦੋਂ ਜਾਂਦੇ ਹਾਂ ਉੱਧਰ, ਤਾਂ ਅਸੀਂ ਵੀ ਉੱਧਰ ਜਾ ਕੇ ਕਿਤੇ ਨਾ ਕਿਤੇ ਕੰਮ ਕਰਦੇ ਹਾਂ। ਜੋ ਅੱਜ ਮੈਂ ਕੈਨੇਡਾ ਦੇ ਹਾਲਾਤ ਦੇਖੇ ਨੇ ਤਾਂ ਉੱਥੇ ਕੰਮ ਦੀ ਕਿੰਨਾ ਮਾਰੋ ਮਾਰੀ ਹੈ, ਸਾਡੇ ਪੰਜਾਬੀ ਬੱਚਿਆਂ ਕੋਲ ਕੰਮ ਨਹੀਂ ਹੈ, ਕਿਵੇਂ ਐਕਸਪਲੋਇਟ ਵੀ ਹੋ ਰਹੇ ਨੇ। ਸੋ ਆਪਣੀ ਅੱਖੀਂ ਦੇਖੀਆਂ ਗੱਲਾਂ ਨੇ। ਮੇਰੇ ਖਿਆਲ 'ਚ ਐਜੂਕੇਸ਼ਨ ਤੇ ਫਿਲਮ ਬਣਨੀ ਚਾਹੀਦੀ ਹੈ। ਪਹਿਲਾਂ ਤੁਸੀਂ ਜਿੰਨੇ ਵੀ ਆਪਣੇ ਆਈ ਪੀ ਐਸ, ਆਈ ਏ ਐਸ ਆਫੀਸਰ ਹੁੰਦੇ, ਸਾਰੇ ਪੰਜਾਬੀ ਹੁੰਦੇ ਸੀ। ਹੁਣ ਡੇ ਬਾਈ ਡੇ ਤੁਸੀਂ ਦੇਖਦੇ ਹੋ ਕਿ ਪੰਜਾਬੀ ਆਫੀਸਰ ਘਟਦੇ ਜਾ ਰਹੇ ਨੇ, ਬਾਹਰਲੀਆਂ ਸਟੇਟਾਂ ਦੇ ਆਫੀਸਰ ਆ ਕੇ ਲੱਗ ਰਹੇ ਨੇ ਔਰ ਪੰਜਾਬੀ ਬੱਚਾ ਸਿਰਫ ਇੱਕ ਏਮ ਬਣ ਗਿਆ ਕਿ ਆਈਲੈਟਸ ਕਰੋ ਤੇ ਬਾਹਰ ਨਿਕਲ ਜਾਓ। ਪਤਾ ਨਹੀਂ ਕੀ ਖਾਬ ਦਿਖਾਏ ਗਏ ਨੇ, ਜਦੋਂ ਕਿ ਉੱਥੇ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਤੇ ਅੱਜ ਕ੍ਰਾਈਮ ਦੀ ਦਲਦਲ ਦੇ ਵਿੱਚ ਯੂਥ ਜਾ ਕੇ ਫਸ ਰਿਹਾ ਉੱਥੇ। ਸੋ ਇਹ ਚੀਜ਼ਾਂ ਦੇ ਉੱਤੇ ਬੇਸਿਕ ਜਿਹੜੀ ਮੈਨੂੰ ਲੱਗਦਾ ਪੇਰੈਂਟਸ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ। ਪੇਰੈਂਟਸ ਨੂੰ ਚਾਹੀਦਾ ਕਿ ਯਾਰ ਆਪਣੇ ਬੱਚਿਆਂ ਨੂੰ ਤੁਸੀਂ ਛੱਡ ਦਿਓ ਹੁਣ ਬਾਹਰ ਜਾਣ ਦੇ ਸੁਪਨੇ ਦੇਖਣੇ, ਇੱਥੇ ਤੁਸੀਂ ਸੋਚੋ ਕਿ ਤੁਹਾਡੇ ਬੱਚੇ ਆਈ ਏ ਐਸ, ਆਈ ਪੀ ਐਸ ਬਣਨ। ਸੋ ਇਹਦੇ ਉੱਤੇ ਜ਼ਰੂਰ ਅਸੀਂ ਫਿਲਮ ਕਰਨੀ ਚਾਹਾਂਗੇ ਔਰ ਔਰ ਜ਼ਰੂਰਤ ਵੀ ਅੱਜ ਦੇ ਸਮੇਂ ਦੀ।
ਮੈਂ ਕਿਹਾ ਦੇਵ ਭਾਈ ਨੂੰ ਬਹੁਤ ਹੋ ਰਹੀ ਹੈ, ਮਹਾਂ ਭਾਈ ਗੁੰਡਾ ਬਣਨਾ ਚਾਹੁੰਦਾ ਮੈਂ ਕਿਸੇ ਫਿਲਮ 'ਚ, ਤੇ ਉਹ ਅਜੇ ਕੋਈ ਸਬੱਬ ਬਣ ਨਹੀਂ ਰਿਹਾ, ਪਰ ਮੈਨੂੰ ਹੈਗਾ ਕਿ ਮੈਂ ਇੱਕ ਨੈਗੇਟਿਵ ਕਿਰਦਾਰ ਵੀ ਮੈਨੂੰ ਲੱਗਦਾ ਮੈਂ ਵਧੀਆ ਕਰ ਸਕਦਾ ਐਂਡ ਆਉਣ ਵਾਲੇ ਸਮੇਂ ਜ਼ਰੂਰ ਕਰਾਂਗੇ ਆਪਾਂ।
ਵੈਸੇ ਕੀਤੀ ਕੋਸ਼ਿਸ਼ ਕਿ ਮੈਂ ਕਾਮੇਡੀ ਤੋਂ ਹਟ ਕੇ ਵੀ ਕੁਝ ਕਰਾਂ?
ਹਾਂਜੀ ਹਾਂਜੀ, ਕੁਝ ਚੀਜ਼ਾਂ ਜੇ ਇੱਦਾਂ ਅਨਾਉਂਸ ਨਹੀਂ ਕਰ ਸਕਦੇ, ਕੁਝ ਚੀਜ਼ਾਂ ਬਣੀਆਂ ਪਈਆਂ ਨੇ ਔਰ ਉਹ ਬਹੁਤ ਡਿਫਰੈਂਟ ਸ਼ੇਡ ਨੇ ਕਿ ਜ਼ਰੂਰੀ ਨਹੀਂ ਕਿ ਇਕੱਲਾ ਕਾਮਿਕ ਹੀ ਆਪਾਂ ਇੱਕ ਐਕਟਰ, ਮੈਂ ਤਾਂ ਐਕਟਰ ਹਾਂ, ਇਹ ਇਹ ਕੋਈ ਜ਼ਰੂਰੀ ਨਹੀਂ ਵੀ ਇਕੱਲੇ ਕਾਮਿਕ ਕਿਰਦਾਰ ਹੀ ਕਰਨੇ, ਆਪਾਂ ਕਿਸੇ ਵੀ ਤਰੀਕੇ ਦੇ ਕੋਈ ਵੀ ਕਿਰਦਾਰ ਕਰਾਂਗੇ, ਸੀਰੀਅਸ ਵੀ ਕਰਾਂਗੇ, ਗੁੰਡਾ ਟੱਚ ਮਾਹੌਲ ਵੀ ਕਰਾਂਗੇ ਤੇ ਸਾਰੇ ਕਰਾਂਗੇ।
ਮੇਰੇ ਲਈ ਬਿਲਕੁਲ ਵੀ ਨਹੀਂ, ਮੇਰੇ ਲਈ ਇੰਨਾ ਸੌਖਾ ਰਿਹਾ because ਮੈਂ ਐਜ਼ ਅ ਪਰਸਨ ਮੈਨੂੰ ਬੱਚੇ ਬਹੁਤ ਪਸੰਦ ਨੇ ਤੇ ਮੈਂ ਮੇਰੀ ਬਹੁਤ ਬਣਦੀ ਹੈ ਬੱਚਿਆਂ ਨਾਲ, ਤੇ ਮੈਨੂੰ ਐਕਚੁਅਲੀ ਮੈਂ ਕੰਫਰਟੇਬਲ ਹੋਰ ਫੀਲ ਕਰਨ ਲੱਗ ਪਈ। ਮੇਰੇ ਪਹਿਲੇ ਦਿਨ I think ਬੱਚਿਆਂ ਨਾਲ ਸੀਨ ਸੀ ਐਂਡ ਨਹੀਂ ਦੂਜੇ ਦਿਨ ਸੀਗਾ, ਲੇਕਿਨ ਪਹਿਲੇ ਇੱਕ ਦੋ ਦਿਨ ਮੈਂ ਬਹੁਤ ਕੰਫਰਟੇਬਲ ਫੀਲ ਕਰ ਗਈ ਬੱਚਿਆਂ ਕਰਕੇ ਖਾਸ ਕਰ, and of course co-stars, everybody, but ਬੱਚਿਆਂ ਨੇ ਨਾ ਮਾਹੌਲ ਬਹੁਤ ਸੋਹਣਾ ਬਣਾਤਾ ਸੀ। I love kids, so for me ਬਿਲਕੁਲ ਵੀ ਔਖਾ ਨਹੀਂ ਸੀ।
ਅ, ਦੇਵ ਸਰ ਨੂੰ ਮੇਰਾ ਸਵਾਲ ਹੈ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਪੂਰੀ ਟੀਮ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਟ੍ਰੇਲਰ ਬਹੁਤ ਪਿਆਰਾ ਆ।
Thank you ਜੀ, thank you,
ਇੱਕ ਮਿੰਟ ਲਈ ਵੀ ਨਿਗਾਹ ਨਹੀਂ ਹਟੀ ਕਿ ਨਹੀਂ ਅਸੀਂ ਨਾ ਦੇਖੀਏ ਕੋਈ ਵੀ ਸੀਨ। ਜਦੋਂ ਵੀ ਕੋਈ ਵੀ ਤੁਹਾਡੇ ਚੋਂ ਆ ਰਿਹਾ ਨਾ ਟ੍ਰੇਲਰ ਦੇ ਵਿੱਚ, ਲੱਗਦਾ ਪਿਆ ਕਿ ਹਾਂ, ਟ੍ਰੇਲਰ ਬਹੁਤ ਸੋਹਣਾ ਕੱਟਿਆ ਆ। so ਹੋਪ ਸੋ ਮੂਵੀ ਵੀ ਇੰਨੀ ਪਿਆਰੀ ਹੋਣ ਵਾਲੀ ਆ, ਉਹਦੇ ਲਈ ਬਹੁਤ ਬਹੁਤ ਮੁਬਾਰਕਾਂ ਪੂਰੀ ਟੀਮ ਨੂੰ।
thank you, thank you ਜੀ।
ਜਿਵੇਂ ਕਿ ਉਹਨਾਂ ਨੇ ਪੁੱਛਿਆ ਕਿ ਮੈਮ ਨੂੰ ਕੰਮ ਕਰਕੇ ਨਾ ਬੱਚਿਆਂ ਦੇ ਨਾਲ ਕਿਵੇਂ ਦਾ ਲੱਗਿਆ, ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਉਹ ਬੱਚਿਆਂ ਨਾਲ ਜਦੋਂ ਕੰਮ ਕਰਦੀਆਂ ਜਾਂ ਉਹਨਾਂ ਨਾਲ ਜਦੋਂ ਵਿਚਰਨਾ ਆ, ਉਹ ਈਜ਼ੀਲੀ ਹੈਂਡਲ ਕਰ ਲੈਂਦੀਆਂ, ਬਟ ਮੁੰਡਿਆਂ ਲਈ ਉਹ ਚੀਜ਼ ਟਫ ਹੁੰਦੀ ਆ, ਕਿਉਂਕਿ ਬੱਚੇ ਬੱਚੇ ਸ਼ੋਰ ਬਹੁਤ ਕਰਦੇ ਆ, ਸਮਟਾਈਮਸ ਮੁੰਡੇ ਨਾ ਚਿੜ ਵੀ ਜਾਂਦੇ ਆ। ਸਪੈਸ਼ਲੀ ਇੱਕ ਐਕਟਰ ਹੋਣ ਦੇ ਨਾਤੇ ਮੈਂ ਪੁੱਛਣਾ ਚਾਹਾਂਗੀ, ਤੁਹਾਡਾ ਐਕਸਪੀਰੀਅੰਸ ਬੱਚਿਆਂ ਦੇ ਨਾਲ ਕਿਵੇਂ ਦਾ ਰਿਹਾ?
ਦੇਖੋ ਜੀ, ਸਾਰੇ ਬੱਚੇ ਮੇਰੇ ਬਹੁਤ ਫੇਵਰੇਟ ਰਹੇ ਨੇ। ਜਿੰਨੇ ਵੀ ਬੱਚੇ ਬੈਠੇ ਨੇ ਇੱਥੇ, ਸਾਰਿਆਂ ਨਾਲ ਹੀ ਮੇਰਾ ਕੰਮ ਹੈ, ਸਾਰਿਆਂ ਨਾਲ ਹੀ ਮੈਂ ਸਕਰੀਨ ਸ਼ੇਅਰ ਕੀਤੀ ਹੈ। ਪਰ ਇੱਕ ਇਹਨਾਂ ਦੀ ਉਮਰ ਹੈ ਸ਼ਰਾਰਤਾਂ ਕਰਨ ਦੀ, ਭਾਵੇਂ ਕੈਮਰੇ ਅੱਗੇ ਹੋਣ, ਕਿਤੇ ਵੀ ਹੋਣ, ਉਹ ਇਹਨਾਂ ਦਾ ਹੱਕ ਵੀ ਹੈ। ਇਹਨਾਂ ਤੋਂ ਸ਼ਰਾਰਤਾਂ ਨਹੀਂ ਖੋਹੀਆਂ ਜਾਣੀਆਂ ਚਾਹੀਦੀਆਂ। ਪਰ ਜਦੋਂ ਅਸੀਂ ਸ਼ੂਟ ਕਰਦੇ ਸੀ, ਉਦੋਂ ਬਹੁਤ ਔਖਾ ਹੁੰਦਾ ਸੀ ਕੰਟਰੋਲ ਕਰਨਾ। ਸੋ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਸੀ, ਉਹਨਾਂ ਦੇ ਵੀ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ, ਯਾਰ ਬੱਚਿਆਂ ਨਾਲ ਫਿਲਮ ਬਣਾਉਣੀ ਬਹੁਤ ਔਖੀ ਹੈ। ਸੋ ਕਿਉਂਕਿ ਤੁਸੀਂ ਜਿੰਨਾ ਮਰਜ਼ੀ, ਇਹਨਾਂ ਨੇ ਆਪਣੀਆਂ ਸ਼ਰਾਰਤਾਂ ਕਰਨੀਆਂ ਹੀ ਨੇ, ਉਹ ਇਹਨਾਂ ਦੀ ਨੇਚਰ 'ਚ ਹੈ। ਔਰ ਬਾਕੀ ਮਜ਼ਾ ਬਹੁਤ ਆਇਆ ਇਹਨਾਂ ਨਾਲ ਕੰਮ ਕਰਕੇ, ਔਰ ਇਹ ਇੰਨੇ ਕੌਨਫੀਡੈਂਟ ਬੱਚੇ ਨੇ, ਮਤਲਬ ਜਦੋਂ ਆਪਾਂ ਇਸ ਉਮਰ 'ਚ ਹੁੰਦੇ ਸੀ, ਅਸੀਂ ਇੰਨੇ ਕੌਨਫੀਡੈਂਟ ਨਹੀਂ ਹੁੰਦੇ ਸੀ। ਇਹ ਵਾਕਈ ਪਤਾ ਨਹੀਂ ਹੈ ਜਿਹੜਾ ਜੈਨ ਜੀ ਹੈ, ਪ੍ਰਮਾਤਮਾ ਨੇ ਕੀ ਪਾ ਕੇ ਭੇਜਿਆ ਹੈ ਹਨਾ। ਮੈਨੂੰ ਲੱਗਦਾ ਹੁਣ ਉਹ ਜ- ਇਹ ਤਾਂ ਨਹੀਂ ਚੇਂਜ ਤਾਂ ਨਹੀਂ ਹੋ ਗਿਆ ਜੈਨ ਜੀ ਤੋਂ ਬਾਅਦ? ਉਹੀ ਚੱਲ ਰਹੇ ਨੇ ਨਾ ਦੋ ਹਜ਼ਾਰ ਤੋਂ ਬਾਅਦ?
ਮੈਨੂੰ ਤਾਂ ਇਹ ਮ- ਸਮਝ ਹੀ ਨਹੀਂ ਆਉਂਦੇ ਬੜੇ ਜੈਨ ਜੀ ਇਹ ਉਹ ਅਲਫਾ ਅਲਫਾ।
ਹਾਂ, ਮੈਨੂੰ ਵੀ ਹੈ ਹਨਾ। ਅਲਫਾ ਆ ਗਿਆ ਨਾ, ਇਹ ਅਲਫਾ ਵਾਲੇ ਨੇ ਜੀ, ਇਹ ਬਹੁਤ ਐਡਵਾਂਸ ਨੇ, ਬਹੁਤ ਤੇਜ਼ ਨੇ ਇਹ। ਔਰ ਇਹ ਮੈਨੂੰ ਐ ਲੱਗਦਾ ਬੋਰਨ ਐਕਟਰ ਨੇ, ਇਹਨਾਂ ਨੂੰ ਕਿਸੇ ਨੇ ਕੁਝ ਨਹੀਂ ਸਿਖਾਇਆ। ਇਹਨਾਂ ਨੂੰ ਇੱਕ ਵਾਰ ਡਾਇਲੌਗ ਦੱਸ ਦਿਓ, ਡਾਇਲੌਗ ਯਾਦ, ਐਕਸਪ੍ਰੈਸ਼ਨ ਯਾਦ ਔਰ ਟਾਈਮਿੰਗ ਇਹਨਾਂ ਦੀ ਬਹੁਤ ਕਮਾਲ। ਇੱਕ ਬੱਚਾ ਇੱਥੇ ਬੈਠਾ, ਜਾਨੂ ਕਿੱਧਰ ਗਿਆ ਜਾਨੂ? ਓਏ ਇਧਰ ਆ, ਇਧਰ ਆ, ਆ ਦੇਖੋ, ਇਹਨੇ ਇਹਨੇ ਬਹੁਤ ਬਹੁਤ ਵਧੀਆ ਕੰਮ ਕੀਤਾ, ਸਾਰੇ ਬੱਚਿਆਂ ਨੇ ਕੰਮ ਕੀਤਾ, ਬਹੁਤ ਵਧੀਆ ਕੀਤਾ, ਪਰ ਇਹ ਗੋਲੂ ਮੋਲੂ ਜਿਹਾ। ਹਾਂ ਬੋਲ ਬਈ, ਕੈਸ कैसे लगा तुझे काम करके ਫਿਲਮ में?
ਅੱਛਾ।
ਤੈਨੂੰ ਪੰਜਾਬੀ ਆਉਂਦੀ ਹੈ? ਪੰਜਾਬੀ ਚ ਬੋਲ, ਕਿਵੇਂ ਲੱਗਿਆ ਕੰਮ ਕਰਕੇ?
ਚੰਗਾ।
ਚੰਗਾ। ਔਰ ਇਹ ਤੁਹਾਨੂੰ ਪਤਾ ਬੰਬੇ ਤੱਕ ਕੰਮ ਕਰਦਾ, ਐਡਸ ਉੱਤੇ ਸਾਰੇ ਕਿਤੇ ਹਨਾ। ਸੋ ਪੂਰਾ ਬਿਜ਼ੀ ਐਕਟਰ ਹੈ ਇਹ, ਔਰ ਬਹੁਤ ਵਧੀਆ ਕੰਮ ਕੀਤਾ ਸਾਰੇ ਬੱਚਿਆਂ ਨੇ। ਲਵ you ਸਾਰੇ ਬੱਚਿਆਂ ਨੂੰ। ਔਰ ਉਹ ਪ੍ਰਿਸ਼ਾ ਬੈਠੀ ਆ, ਉਹਨੇ ਬਹੁਤ ਸੋਹਣਾ ਕੰਮ ਕੀਤਾ। ਉਹ ਬੱਚੇ ਦਾ ਮੈਂ ਨਾਮ ਨਹੀਂ ਜਾਣਦਾ, ਬਟ ਫਿਲਮੀ ਨੇਮ ਜਾਣਦਾ, ਸਿਦਕ ਨਾਮ ਫਿਲਮ ਦੇ ਵਿੱਚ ਇਹਨੇ ਬਹੁਤ ਵਧੀਆ। ਉਧਰੋਂ ਬੱਚਾ ਬੈਠਾ, ਉਹਨੇ ਬਹੁਤ ਵਧੀਆ, ਸਾਰਿਆਂ ਨੇ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਬੱਚਿਆਂ ਨੂੰ ਗੁੱਡ ਆਫਟਰਨੂਨ ਨਹੀਂ ਕਹੋਗੇ ਫਿਰ?
ਬੱਚਿਆਂ ਨੂੰ ਗੁੱਡ ਬੱਚੇ ਗੁੱਡ ਮਾਰਨਿੰਗ ਨਹੀਂ ਕਹੋਗੇ ਨਾ? ਗੁੱਡ ਮਾਰਨਿੰਗ ਵਾਲਾ ਹੀ ਰੱਖੀ ਆਪਾਂ, ਫਿਲਮ ਵਾਲਾ ਉਹ ਤਾਂ ਗੁੱਡ ਆਫਟਰਨੂਨ ਦਾ ਟਾਈਮ ਗਿਆ।
Thank you sir, thank you.
Thank you ਜੀ। ਮਧਾਣੀਆਂ ਕੀਤੀ ਸੀਗੀ ਨੀਰੂ ਬਾਜਵਾ ਜੀ ਨਾਲ ਹੁਣ ਪਿੱਛੇ ਜੇ, ਰੋਮਾਂਟਿਕ ਹੀ ਸੀ ਸੀਗਾ ਸਾਰੀ ਫਿਲਮ 'ਚ। ਹੁਣ ਇੱਕ ਫਿਲਮ ਆ ਰਹੀ ਹੈ ਮੇਰੀ, ਉਹਦੀ ਸ਼ੂਟਿੰਗ ਚੱਲ ਰਹੀ ਹੈ, ਬੇਪਰਵਾਹ। ਉਹ ਲਵ ਸਟੋਰੀ ਹੈ, ਐਕਸ਼ਨ ਲਵ ਸਟੋਰੀ ਹੈ।
ਤੇ ਦਿਲ ਕਰਦਾ ਵੀਰੇ, ਕਿਹਦਾ ਦਿਲ ਨਹੀਂ ਕਰਦਾ ਰੋਮਾਂਸ ਕਰਨ ਨੂੰ ਯਾਰ, ਦੱਸ ਮੈਨੂੰ। ਹੁਣ ਦਿੰਦਾ ਹੀ ਨਹੀਂ ਕੋਈ ਮੈਨੂੰ ਇਦਾਂ ਦਾ ਕੰਮ। ਹਰੇਕ ਫਿਲਮ 'ਚ ਕਹਿੰਦੇ ਨੇ ਯਾਰ ਐਕਸ਼ਨ ਕਰ, ਐਕਸ਼ਨ ਕਰ, ਹਨਾ। ਤੇ ਕਾਮੇਡੀ ਪਹਿਲਾਂ ਮੈਂ ਫਿਲਮਾਂ ਕੀਤੀਆਂ ਨੇ, ਜਿਵੇਂ ਮੈਂ ਬਾਈ ਜੀ ਕੁੱਟਣਗੇ ਕੀਤੀ ਸੀ, ਇਹਦੇ ਵਿੱਚ ਤੁਸੀਂ ਬਹੁਤ ਪਿਆਰਾ ਕਿਰਦਾਰ ਦੇਖੋਗੇ, ਐਕਸ਼ਨ ਵੀ ਹੈ, ਕਾਮੇਡੀ ਵੀ ਹੈ। ਔਰ ਮੈਂ ਟਰਾਈ ਕਰ ਰਿਹਾ ਕਿ ਫਿਊਚਰ ਦੇ ਵਿੱਚ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਮੈਂ ਥੋੜ੍ਹੀ ਜਿਹੀ ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਕਰਾਂ।
ਸਰ, ਇੱਕ ਆਖਰੀ ਔਰ ਦੂਸਰਾ ਸਵਾਲ ਇਹ ਹੈ ਕਿ ਜਿਹੜੀ ਬਾਲੀਵੁੱਡ ਹੈ, ਉਹ ਜਿਵੇਂ ਇੰਨੀ ਅੱਗੇ ਕਿਉਂ ਨਹੀਂ ਜਾ ਪਾ ਰਹੀ? ਜਿਵੇਂ ਕਹਿ ਦਈਏ ਕਿ ਬਾਲੀਵੁੱਡ ਦੀਆਂ ਕੁਝ ਮਾਸਟਰ ਬਲਾਸਟਰ ਜਿਹੜੀਆਂ ਫਿਲਮਾਂ ਹੁੰਦੀਆਂ ਨੇ, ਬਹੁਤ ਅੱਗੇ, ਹਾਈ ਬਜਟ ਔਰ ਹਾਈਲੀ ਐਕਸ਼ਨ ਐਂਡ ਹਾਈਲੀ ਮਤਲਬ ਸਭ ਕੁਝ ਹੁੰਦਾ ਹੈ। ਬਾਲੀਵੁੱਡ ਜਿਹੜੀ ਮੂਵੀਜ਼ ਨੇ, ਪੰਜਾਬੀ ਜਿਹੜੇ ਐਕਟਰ ਮੂਵੀ ਬਣਾਉਂਦੇ ਨੇ, ਇੱਕ ਜਿਵੇਂ ਕਹਿ ਦਈਏ ਘਰੇਲੂ ਮੂਵੀ ਹੁੰਦੀ ਹੈ ਜਿਵੇਂ ਪੰਜਾਬੀ ਦੇ ਵਿੱਚ, ਇਹਨੂੰ ਆਪਾਂ ਕਿਵੇਂ ਅੱਗੇ ਲੈ ਕੇ ਜਾ ਸਕਦੇ ਹਾਂ? ਸਵਾਲ ਇਹ ਹੈ।
ਵੀਰੇ, ਦੌਰ ਹੁੰਦਾ ਸਿਨੇਮੇ ਦਾ। ਇੱਕ ਟਾਈਮ ਤੇ ਬਾਲੀਵੁੱਡ ਦਾ ਦੌਰ ਆਇਆ ਸੀ ਕਿ ਫਿਲਮਾਂ ਨਹੀਂ ਚੱਲ ਰਹੀਆਂ ਸੀ। ਇੱਕ ਟਾਈਮ ਤੇ ਸਾਊਥ ਸਿਨੇਮੇ ਦਾ ਵੀ ਦੌਰ ਆਇਆ ਸੀ ਕਿ ਸਾਊਥ ਸਿਨੇਮੇ ਦੀਆਂ ਫਿਲਮਾਂ ਨੂੰ ਅਸੀਂ ਮਜ਼ਾਕ ਉਡਾਉਂਦੇ ਸੀਗੇ। ਔਰ ਇੱਕ ਟਾਈਮ ਪੰਜਾਬੀ ਸਿਨੇਮੇ ਦਾ ਦੌਰ ਆਇਆ ਸੀ ਜਦੋਂ ਹਿੰਦੀ ਫਿਲਮਾਂ ਵਾਲੇ ਪੰਜਾਬੀ ਸਿਨੇਮੇ ਦੇ ਨਾਲ ਫਿਲਮ ਰਿਲੀਜ਼ ਕਰਨ ਤੋਂ ਵੀ ਡਰਦੇ ਸੀਗੇ। ਜੇ ਤੁਹਾਡੇ ਯਾਦ ਹੋਵੇ ਉਹ ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ, ਲਗਾਤਾਰ ਫਿਲਮਾਂ ਹਿੱਟ ਹਿੱਟ। ਪਹਿਲਾਂ ਉਹ ਇਹ ਦੇਖਦੇ ਸੀ ਕਿ ਬਾਲੀਵੁੱਡ ਵਾਲੇ ਕਿ ਕੋਈ ਪੰਜਾਬੀ ਸਿਨੇਮੇ ਦੀ ਨਾਰਥ 'ਚ ਫਿਲਮ ਰਿਲੀਜ਼ ਤਾਂ ਨਹੀਂ ਹੋ ਰਹੀ ਪੰਜਾਬੀ ਦੀ। ਸੋ ਇਹ ਦੌਰ ਹੈ, ਇਹ ਦੌਰ ਚੋਂ ਨਿਕਲਾਂਗੇ। ਹੁਣ ਬਾਲੀਵੁੱਡ ਨਿਕਲਿਆ, ਦੋ ਤਿੰਨ ਫਿਲਮਾਂ ਨੇ ਵੱਡਾ ਬਿਜ਼ਨਸ ਕੀਤਾ, ਹੁਣ ਪੰਜਾਬੀ ਸਿਨੇਮਾ ਵੀ ਉਸ ਦੌਰ ਚੋਂ ਨਿਕਲੂਗਾ। ਔਰ ਪੰਜਾਬੀ ਸਿਨੇਮੇ ਦੇ ਵਿੱਚ ਵੀ ਹੁਣ ਵੱਡਾ ਐਕਸ਼ਨ, ਵੱਡੀਆਂ ਫਿਲਮਾਂ ਔਰ ਕੰਮ, ਕਿਉਂਕਿ ਜਿਹੜਾ ਆਡੀਅੰਸ ਹੈ ਨਾ, ਆਡੀਅੰਸ ਇਹ ਨਹੀਂ ਕਹਿੰਦੀ ਕਿ ਅਸੀਂ ਯਾਰ ਜੇ ਤੁਸੀਂ ਪੰਜਾਬੀ ਸਿਨੇਮਾ ਮਾੜਾ ਵੀ ਬਣਾਓਗੇ ਤਾਂ ਅਸੀਂ ਦੇਖਣ ਜਾਵਾਂਗੇ। ਆਡੀਅੰਸ ਕਹਿੰਦੀ ਹੈ ਜੇ ਤੁਸੀਂ ਮੈਨੂੰ ਬਾਲੀਵੁੱਡ ਦੇ ਟੱਕਰ ਦਾ ਜਾਂ ਸਾਊਥ ਦੇ ਟੱਕਰ ਦਾ ਸਿਨੇਮਾ ਨਹੀਂ ਦਓਗੇ ਨਾ, ਤਾਂ ਮੈਂ ਪੰਜਾਬੀ ਸਿਨੇਮਾ ਨਹੀਂ ਦੇਖਣਾ, ਮੈਂ ਜਾ ਕੇ ਫਿਰ ਬਾਲੀਵੁੱਡ ਜਾਂ ਸਾਊਥ ਹੀ ਦੇਖੂੰਗਾ। ਇਹ ਹੁਣ ਪੰਜਾਬੀ ਸਿਨੇਮੇ ਨੂੰ ਕਰਨਾ ਹੀ ਪੈਣਾ ਕਿ ਸਾਨੂੰ ਉਸ ਬਜਟ ਦੀਆਂ ਫਿਲਮਾਂ, ਪਰ ਅਸੀਂ ਉਹਨਾਂ ਦੇ ਬਰਾਬਰ ਦੇ ਬਜਟ ਨਹੀਂ ਕਰ ਸਕਦੇ, ਪਰ ਅਸੀਂ ਫਿਰ ਵੀ ਚੰਗੀਆਂ ਟੈਕਨੀਕਲ ਫਿਲਮਾਂ ਹੁਣ ਪੰਜਾਬੀ ਸਿਨੇਮੇ 'ਚ ਬਣਨੀਆਂ ਸ਼ੁਰੂ ਹੋ ਗਈਆਂ, ਵੀ ਐਫ ਐਕਸ ਵਧੀਆ ਹੋਣ ਲੱਗੇ। ਸੋ ਹੌਲੀ ਹੌਲੀ ਸਿਨੇਮਾ ਗਰੋ ਕਰ ਰਿਹਾ, ਟਾਈਮ ਲੱਗਦਾ ਵੀਰੇ ਹਰ ਇੱਕ ਚੀਜ਼ ਨੂੰ।
ਸਰ, ਇੱਕ ਮੈਂ ਤੁਹਾਨੂੰ ਕਿਹਾ ਸੀ ਆਖਰੀ ਸਵਾਲ, ਉਸ ਤੋਂ ਬਾਅਦ ਮੇਰਾ ਇੱਕ ਹੋਰ ਸਵਾਲ ਤੇ ਸੁਜੈਸ਼ਨ ਵੀ ਹੈ ਕਿ ਪੰਜਾਬ ਦੇ ਵਿੱਚ ਲਾਸਟ ਟਾਈਮ ਮੈਂ ਬੱਬੂ ਮਾਨ ਸਰ ਨਾਲ ਗੱਲ ਕੀਤੀ ਸੀ ਕਿ ਤੇ ਉਹ ਕਹਿੰਦੇ ਸੀ ਕਿ ਅਸੀਂ ਗਦਰੀ ਬਾਬਿਆਂ ਨੂੰ ਜ਼ਿਆਦਾ ਲਾਈਕ ਕਰਦੇ ਹਾਂ, ਕਿ ਪੰਜਾਬੀ ਦੇ ਵਿੱਚ ਕੋਈ ਇਦਾਂ ਦੀ ਮੂਵੀ ਨਹੀਂ ਆਉਂਦੀ ਕਿ ਜੋ ਕਿ ਗਦਰੀ ਬਾਬਿਆਂ ਨੂੰ ਰੀਪ੍ਰੈਜ਼ੈਂਟ ਕਰ ਸਕੇ, ਤਾਂ ਕਿ ਪਤਾ ਲੱਗ ਸਕੇ ਗਦਰੀ ਬਾਬੇ ਕੌਣ ਸੀਗੇ?
ਦੇਖਦੇ ਨਹੀਂ ਹੈਗੇ, ਜੇ ਦੇਖਣ ਦਾ ਬਹੁਤ ਕੁਝ ਬਣੇ।
ਇਹ- ਇਹਦਾ ਰੀਜ਼ਨ ਕੀ ਹੈ ਸਰ, ਕਿਉਂ ਨਹੀਂ ਦੇਖਦੇ?
ਮੈਂ ਇਹ ਆਡੀਅੰਸ ਤੋਂ ਪੁੱਛੋ। ਆ ਹੁਣ ਪਿੱਛੇ ਤਰਸੇਮ ਬਾਈ ਨੇ ਫਿਲਮ ਬਣਾਈ ਸੀਗੀ ਗੁਰੂ ਨਾਨਕ ਜਹਾਜ਼, ਸਾਡੇ ਯੋਧਿਆਂ ਤੇ ਸੀ, ਗਦਰੀ ਬਾਬੇ ਦੇ, ਹਾਂ ਕਾਮਾਗਾਟਾ ਮਾਰੂ, ਕੌਣ ਦੇਖਣ ਗਿਆ?
ਜੀ, ਕਾਮਾ ਗਾਟਾ ਮਾਰੂ ਜੀ, ਬਿਲਕੁਲ।
ਪੰਜਾਬ 'ਚ ਫਲੌਪ ਹੋਈ ਆ ਫਿਲਮ ਤੇ ਬਾਹਰ ਬਿਜ਼ਨਸ ਕੀਤਾ। ਇਟ ਮੀਨ ਸਾਡੇ ਜਿਹੜੇ ਬਾਹਰ ਪੁਰਾਣੇ ਪੰਜਾਬੀ ਬੈਠੇ ਨੇ ਉਹ ਦੇਖਣਾ ਚਾਹੁੰਦੇ ਨੇ। ਸਾਡੇ ਅੱਜ ਦੀ ਜਨਰੇਸ਼ਨ 'ਚ ਅੱਜ ਦੇ ਲੋਕ ਪੰਜਾਬ 'ਚ ਦੇਖਣਾ ਹੀ ਨਹੀਂ ਚਾਹੁੰਦੇ।
ਸਰ, ਰੀਜ਼ਨ ਤਾਂ ਇਹੀ ਹੈ ਨਾ ਆਪਾਂ ਪਰੋਸਦੇ
ਹਿੰਮਤ ਹਿੰਮਤ ਹੁਣ ਰੀਜ਼ਨ ਤਾਂ ਦੇਖੋ, ਸਿਨੇਮਾ ਤਾਂ ਆਪਣੀ ਡਿਊਟੀ ਨਿਭਾ ਰਿਹਾ ਨਾ। ਜਾਂ ਤਾਂ ਆਡੀਅੰਸ ਨਹੀਂ ਰਹੀ, ਜਾਂ ਤਾਂ ਸਿਨੇਮਾ ਕੋਈ ਮਾੜੀ ਫਿਲਮ ਬਣਾਈ ਹੋਵੇ ਤਾਂ ਤਾਂ ਤੁਸੀਂ ਕਹੋ ਹਨਾ। ਅਸੀਂ ਫਿਲਮਾਂ ਟਰਾਈ ਕੀਤੀਆਂ, ਮੋੜ ਵੀ ਟਰਾਈ ਕੀਤੀ, ਹੋਰ ਵੀ ਟਰਾਈ ਕੀਤੀਆਂ। ਚਲੋ ਸਮ ਟਾਈਮ ਕਿਸੇ 'ਚ ਕੋਈ ਰੀਜ਼ਨ ਹੋ ਸਕਦਾ ਕਿ ਨਹੀਂ, ਪਰ ਹੁਣ ਜੇ ਆਪਾਂ ਮੈਨੂੰ ਆਪ ਵਧੀਆ ਲੱਗੀ ਨਾਨਕ ਜਹਾਜ਼, ਸੋ ਇਸ ਕਰਕੇ ਸਾਨੂੰ ਇਦਾਂ ਦੇ ਸਿਨੇਮੇ ਨੂੰ ਜੇ ਤੁਸੀਂ ਐਪਰੀਸ਼ੀਏਟ ਕਰੋਗੇ ਤਾਂ ਕਿਉਂ ਨਹੀਂ ਬਣਨਗੀਆਂ, ਜ਼ਰੂਰ ਬਣਨਗੀਆਂ।
ਸਰ, ਉਹੀ ਹੈ ਨਾ, ਮਤਲਬ ਜਿਵੇਂ ਅ, ਗੁਰੂ ਨਾਨਕ ਕਾਮਾਗਾਟਾ ਮਾਰੂ ਜਹਾਜ਼ ਦੇ ਉੱਤੇ ਬਣੀ, ਗਦਰੀਆਂ ਦੇ ਉੱਤੇ ਫਿਲਮ ਬਣੀ, ਬਹੁਤ ਚੰਗੀ ਲੱਗੀ ਮੈਨੂੰ, ਸਪੈਸ਼ਲੀ ਮੈਂ ਦੇਖ ਕੇ ਆਇਆ। ਦੂਸਰੀ ਗੱਲ ਕੀ ਹੈ ਕਿ ਜਦੋਂ ਇਦਾਂ ਦੇ ਅ, ਗਦਰੀ ਬਾਬਿਆਂ ਤੇ ਫਿਲਮ ਬਣਦੀ ਹੈ ਤੇ ਗਦਰੀ ਬਾਬਿਆਂ ਦੀ ਫਿਲਮ ਨੂੰ ਰੀ ਮਤਲਬ ਪ੍ਰੈਜੈਂਟੇਸ਼ਨ ਦੇਣ ਦੇ ਲਈ ਸਾਰੀ ਸਟਾਰ ਕਾਸਟ ਇਕੱਠੀ, ਮਤਲਬ ਚਾਹੇ ਉਹ ਉਹਦੀ ਫਿਲਮ ਨਹੀਂ ਹੈ, ਫਿਰ ਵੀ ਉਹਨੂੰ ਮਤਲਬ ਇੰਨੀ ਮੈਂ ਨਹੀਂ ਦੇਖੀ ਕਿ ਉਹਨੂੰ ਅ, ਲੋਕਾਂ ਦੇ ਮੂਹਰੇ ਪਰੋਸਣ, ਲੋਕਾਂ ਨੂੰ ਦੱਸਣ ਕਿ ਇਹ ਸਾਡੇ ਗਦਰੀ ਬਾਬੇ ਸੀ। ਹੁਣ ਅੱਠ ਹਜ਼ਾਰ ਤੋਂ ਵੱਧ ਪੰਜਾਬ ਦੇ ਵਿੱਚ ਗਦਰੀ ਬਾਬੇ ਨੇ ਸਰ, ਹੁਣ ਉਹਨਾਂ ਨੂੰ ਰਿਪਰੈਜ਼ੈਂਟ ਜਾਂ ਤਾਂ ਕਰਤਾਰ ਸਿੰਘ ਸਰਾਭੇ ਤੇ ਫਿਲਮ ਬਣੀ, ਉਹ ਚ- ਖੁੱਲ ਕੇ ਸਿਨੇਮਾ ਦੇ ਵਿੱਚ ਨਹੀਂ ਆਈ।
ਨਹੀਂ ਚੱਲੀ, ਨਹੀਂ ਚੱਲੀ। ਦੇਖੋ, ਜਦੋਂ ਲੋਕਾਂ ਦਾ ਟੇਸਟ ਚੇਂਜ ਹੋ ਗਿਆ, ਬਟ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਸ਼ਾਇਦ ਭੱਜਦੇ ਹਾਂ, ਬਟ ਮੈਂ ਜ਼ਿਆਦਾ ਕਹਿ ਨਹੀਂ ਸਕਦਾ, ਇੰਨਾ ਹੀ ਕਹਿ ਸਕਦਾ ਕਿ ਫਿਲਮਾਂ ਉਦੋਂ ਬਣਦੀਆਂ ਨੇ ਫਿਲਮਾਂ, ਕਿਉਂਕਿ ਯਾਰ ਪੈਸਾ ਬਹੁਤ ਲੱਗਦਾ ਪ੍ਰੋਡਿਊਸਰ ਦਾ।
ਨਹੀਂ ਚੱਲੀ ਸਰ।
ਸੋ ਘਰ ਫੂਕ ਤਮਾਸ਼ਾ ਕੋਈ ਨਹੀਂ ਦੇਖਦਾ ਹੈਗਾ। ਹਰ ਬੰਦਾ ਚਾਹੁੰਦਾ ਕਿ ਹਾਂ, ਅਸੀਂ ਆਪਣੀਆਂ ਜ਼ਿੰਮੇਵਾਰੀਆਂ ਪ੍ਰਤੀ ਵੀ ਜਿੰਨਾ ਕੁ ਪੈਸਾ ਅਸੀਂ ਲਾਇਆ ਉਨਾ ਕੁ ਵੀ ਪੂਰਾ ਹੋ ਜਾਏ। ਸੋ ਸਿਨੇਮਾ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਜ਼ਿੰਮੇਵਾਰੀ ਆਡੀਅੰਸ ਤੇ ਹੈ ਕਿ ਉਹ ਵੀ ਇਦਾਂ the cinema ਦੇਖਣਾ ਚਾਹੁੰਦੇ ਆ ਕਿ ਨਹੀਂ ਚਾਹੁੰਦੇ।
Thank you ਜੀ, thank you so much sir,
Thank you, media.
Thank you.
thank you.
Thank you, media. Thank you. All right, next question from audience. Anyone from audience?
Dev ਬਾਈ, ਜਿਵੇਂ ਜ਼ਿਕਰ ਹੋਇਆ ਫਿਲਮਾਂ ਨਹੀਂ ਚੱਲ ਰਹੀਆਂ, ਅੱਜ ਕੱਲ੍ਹ ਲੋਕਾਂ ਦੇ ਵਿੱਚ ਪੇਸ਼ੈਂਸ ਘੱਟ ਗਏ ਨੇ। ਜਿਵੇਂ ਇੰਸਟਾਗ੍ਰਾਮ ਦੇ ਉੱਪਰ ਪੰਦਰਾਂ ਸੈਕਿੰਡ ਦਾ ਕੰਟੈਂਟ ਦੇਖਣਾ ਹੋਵੇ, ਆਪਾਂ ਦੋ ਤਿੰਨ ਸੈਕਿੰਡ 'ਚ ਜੱਜ ਕਰ ਲੈਂਦੇ ਹਾਂ ਕਿ ਦੋ ਤਿੰਨ ਸੈਕਿੰਡ ਜੇਕਰ ਚੰਗਾ ਲੱਗਦਾ ਤੇ ਆਪਾਂ ਫਿਰ ਪੰਦਰਾਂ ਸੈਕਿੰਡ ਦੀ ਰੀਲ ਪੂਰੀ ਦੇਖਦੇ ਹਾਂ। ਫਿਰ ਇਸ ਤਰੀਕੇ ਫਿਲਮ ਦੇ ਵਿੱਚ ਕੀ ਐਡ ਔਨ ਕੀਤਾ ਗਿਆ ਹੋਵੇ, ਇੱਕ ਇੱਕ ਸੀਨ ਜਿਹੜਾ ਹੈ ਉਹ ਬੰਦੇ ਨੂੰ ਫੜ ਕੇ ਰੱਖੇ, ਕਿਉਂਕਿ ਢਾਈ ਘੰਟੇ ਦੀ ਫਿਲਮ ਜੇਕਰ ਲੋਕਾਂ ਦੇ ਵਿੱਚ ਪੇਸ਼ੈਂਸ ਖਤਮ ਹੋ ਗਏ, ਕਈ ਲੋਕ ਇੰਟਰਵਲ ਦੇ ਵਿੱਚ ਉੱਠ ਕੇ ਚੱਲ ਜਾਂਦੇ ਆ ਕਿ ਇਸ ਤੋਂ ਪਹਿਲਾਂ ਨਹੀਂ ਚੰਗਾ ਲੱਗਾ। ਸੋ ਉਸ ਦੇ ਵਿੱਚ ਕੀ ਚੀਜ਼ਾਂ ਚੇਂਜ ਹੋ ਸਕਦੀਆਂ, ਸਿਨੇਮਾ ਕਿਸ ਤਰੀਕੇ ਵੱਧ ਸਕਦਾ ਇਸ ਚੀਜ਼ ਨੂੰ ਲੈ ਕੇ?
ਦੇਖੋ ਵੀਰੇ, ਸਿਨੇਮਾ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ, ਅਨਪ੍ਰੈਡਿਕਟੇਬਲ ਸਿਨੇਮਾ, ਕਿਹੜੀ ਫਿਲਮ ਨੇ ਚੱਲ ਜਾਣਾ। ਚੱਲਣ ਨੂੰ ਤਾਂ ਤਿੰਨ ਤਿੰਨ ਘੰਟੇ ਦੀਆਂ ਫਿਲਮਾਂ ਵੀ ਚੱਲ ਗਈਆਂ, ਧੁਰੰਧਰ ਚੱਲ ਗਈ, ਬਾਰਡਰ ਚੱਲ ਗਈ, ਭਾਗ ਮਿਲਖਾ ਭਾਗ ਤਿੰਨ ਘੰਟੇ ਦੀ ਫਿਲਮ ਸੀ। ਸਾਨੂੰ ਉੱਦਾਂ ਦੀਆਂ ਗ੍ਰਿਪਿੰਗ ਫਿਲਮ ਕਰਨੀਆਂ ਪੈਣਗੀਆਂ। ਸਾਨੂੰ ਫਿਲਮ ਬਣਾਉਣ ਤੋਂ ਪਹਿਲਾਂ ਸਟੋਰੀ ਤੇ ਕੰਟੈਂਟ ਤੇ ਬਹੁਤ ਮਿਹਨਤ ਕਰਨੀ ਪਊਗੀ, ਫਿਰ ਭਾਵੇਂ ਤੁਸੀਂ ਤਿੰਨ ਘੰਟੇ ਦੀ ਵੀ ਫਿਲਮ ਬਣਾ ਲਓ। ਲੋਕਾਂ ਨੂੰ ਇਹ ਨਹੀਂ ਹੈ, ਲੋਕ ਸਿਨੇਮਾ ਜਾਣਾ ਚਾਹੁੰਦੇ ਨੇ, ਸਿਨੇਮੇ ਦੀਆਂ ਫਿਲਮਾਂ ਦੇਖਣੀਆਂ ਚਾਹੁੰਦੀਆਂ ਨੇ। ਆਹ ਹੁਣ ਦੋਵੇਂ ਫਿਲਮਾਂ ਨੇ ਇਹ ਇਸ ਗੱਲ ਨੂੰ ਸਾਬਿਤ ਕਰਤਾ ਕਿ ਲੋਕ ਸਿਨੇਮੇ 'ਚ ਵੜਨਾ ਚਾਹੁੰਦੇ ਨੇ, ਦੇਖਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਵੀ ਉਹਨਾਂ ਦਾ ਓਡਾ ਹੀ ਬਿਜ਼ਨਸ ਹੈ ਜਿੰਨਾ ਦੂਜੀਆਂ ਸਟੇਟਸ ਦੇ ਵਿੱਚ ਹੈ।
O T T ਵੀ ਕਾਰਨ ਸਮਝਦੇ ਹੋ? O T T ਵੀ ਕਾਰਨ ਹੋ ਸਕਦਾ?
ਹੁਣ ਨਹੀਂ, ਹੁਣ ਨਹੀਂ, ਪਹਿਲਾਂ ਸੀਗਾ, ਹੁਣ ਨਹੀਂ। ਹੁਣ ਲੋਕ O T T ਦੇ ਕੰਟੈਂਟ ਤੋਂ, ਤੁਸੀਂ ਫੈਮਿਲੀ 'ਚ ਬਹਿ ਕੇ O T T ਦੇਖ ਲਓਗੇ?
ਨਹੀਂ।
ਨਹੀਂ ਦੇਖ ਸਕਦੇ ਨਾ। ਤੁਹਾਨੂੰ ਡਰ ਰਹਿੰਦਾ ਵੀ ਯਾਰ ਕੁਝ ਇਹੋ ਜਿਹਾ ਨਾ ਆ ਜੇ ਕਿ ਮੈਂ ਆਪਣੀ ਮਾਂ ਸਾਹਮਣੇ, ਆਪਣੀ ਭੈਣ ਸਾਹਮਣੇ, ਆਪਣੀ ਵਾਈਫ ਸਾਹਮਣੇ। O T T ਤੁਸੀਂ ਇਕੱਲੇ ਦੇਖ ਸਕਦੇ ਹੋ। ਸੋ ਜੇ ਫੈਮਿਲੀ ਲੈ ਕੇ ਜਾਣੀ ਹੈ, ਫੈਮਿਲੀ ਦਾ ਐਂਟਰਟੇਨ ਕਰਾਉਣਾ, ਤੁਹਾਨੂੰ ਸਿਨੇਮੇ 'ਚ ਹੀ ਆਉਣਾ ਪੈਣਾ।